ਖਰੜ ਤੋਂ ਇੱਕ ਐਸੀ ਖਬਰ ਸਾਹਮਣੇ ਆਈ ਹੈ ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰ ਰਹੀ ਹੈ। ਪੁਲਿਸ ਨੇ ਇੱਕ ਮਾਂ ਅਤੇ ਉਸ ਦੇ ਆਸ਼ਿਕ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਆਪਣੀ ਨੌਨਿਹਾਲ ਬੇਟੀ ਦੇ ਨਾਲ ਅਣਸੁਣੀਆਂ ਹਰਕਤਾਂ ਕਰਵਾ ਰਹੀ ਸੀ। ਮਿਲੀ ਜਾਣਕਾਰੀ ਮੁਤਾਬਿਕ ਇੱਕ ਵਿਅਕਤੀ, ਜੋ ਆਪਣੇ ਕੰਮ ਕਾਰਨ ਯੂਕੇ ਗਿਆ ਹੋਇਆ ਸੀ, ਉਸ ਨੇ ਪੁਲਿਸ ਕੋਲ ਇੱਕ ਸ਼ਿਕਾਇਤ ਦਰਜ ਕਰਵਾਈ ਕਿ ਉਸ ਦੀ ਗੈਰ ਹਾਜ਼ਰੀ ਦੌਰਾਨ ਉਸ ਦੀ ਪਤਨੀ ਨੇ ਆਪਣੇ ਆਸ਼ਿਕ ਰਣਜੀਤ ਸਿੰਘ ਵਾਸੀ ਪਿੰਡ ਭੀਖੀ ਨੂੰ ਘਰੇ ਬੁਲਾ ਲਿਆ। ਜਦੋਂ ਦੋਵੇਂ ਗਲਤ ਸਬੰਧ ਬਣਾ ਰਹੇ ਸਨ, ਤਾਂ ਉਸ ਮਾਂ ਨੇ ਆਪਣੀ ਹੀ 3.5 ਸਾਲ ਦੀ ਬੇਟੀ ਨੂੰ ਨਗਨ ਹਾਲਤ ਵਿੱਚ ਬਿਸਤਰ ਤੇ ਬਿਠਾ ਲਿਆ। ਨਾ ਸਿਰਫ ਇਹ, ਬਲਕਿ ਆਸ਼ਿਕ ਬੱਚੀ ਨੂੰ ਗਲਤ ਤਰੀਕੇ ਨਾਲ ਛੂਹ ਵੀ ਰਿਹਾ ਸੀ। ਇਹ ਪਾਪ ਇੱਥੇ ਹੀ ਨਹੀਂ ਰੁਕਿਆ। ਮਾਂ ਨੇ ਆਪਣੇ ਆਸ਼ਿਕ ਨਾਲ ਆਪਣੀ ਬੱਚੀ ਦੀ ਗੰਦੀ ਵੀਡੀਓ ਬਣਾਈ ਅਤੇ ਉਸ ਨੂੰ ਵਾਇਰਲ ਵੀ ਕਰ ਦਿੱਤਾ। ਜਦੋਂ ਪਿਤਾ ਨੂੰ ਇਹ ਗਲਤ ਵੀਡੀਓ ਮਿਲਿਆ ਤਾਂ ਉਹ ਤੁਰੰਤ ਯੂਕੇ ਤੋਂ ਵਾਪਸ ਆ ਗਿਆ। ਉਸਨੇ ਆਪਣੀ ਬੇਟੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਬੱਚੀ ਨੇ ਇਸ਼ਾਰਿਆਂ ਰਾਹੀਂ ਪੁਲਿਸ ਨੂੰ ਸਾਰਾ ਹਾਲ ਦੱਸ ਦਿੱਤਾ। ਇਸ ਤੋਂ ਇਲਾਵਾ ਮੁਲਜ਼ਮ ਰਣਜੀਤ ਸਿੰਘ, ਜੋ ਕਿ ਇੱਕ ASI ਦਾ ਪੁੱਤਰ ਹੈ, ਆਪਣੇ ਪਿਤਾ ਦੀ ਪੁਲਿਸ ਵਰਦੀ ਪਾ ਕੇ ਪਰਿਵਾਰ ਨੂੰ ਧਮਕਾਉਂਦਾ ਰਿਹਾ। ਇਸ ਘਟਨਾ ਦੌਰਾਨ ਉਹ ਘਰ ਤੋਂ ਕੀਮਤੀ ਸਮਾਨ ਵੀ ਚੋਰੀ ਕਰਕੇ ਲੈ ਗਿਆ। ਇਹ ਮਾਮਲਾ ਵੂਮੈਨ ਸੈੱਲ ਤੱਕ ਪਹੁੰਚਣ ਉਪਰੰਤ ਪੁਲਿਸ ਨੇ ਮੁਲਜ਼ਮ ਮਾਂ ਅਤੇ ਰਣਜੀਤ ਸਿੰਘ ਨੂੰ ਮੂਨਕ ਤੋਂ ਗ੍ਰਿਫਤਾਰ ਕਰ ਲਿਆ। ਅਦਾਲਤ ਨੇ ਦੋਵਾਂ ਨੂੰ 2 ਦਿਨ ਦੀ ਪੁਲਿਸ ਰਿਮਾਂਡ ਤੇ ਭੇਜਣ ਦੇ ਹੁਕਮ ਜਾਰੀ ਕੀਤੇ ਹਨ। ਇੱਕ ਮਾਂ, ਜਿਸ ਨੂੰ ਆਪਣੇ ਬੱਚਿਆਂ ਦੀ ਰਾਖੀ ਕਰਨੀ ਚਾਹੀਦੀ ਸੀ, ਉਹ ਆਪਣੇ ਹੀ ਖੂਨ ਨਾਲ ਇਹੋ ਜਿਹੀ ਸ਼ਰਮਨਾਕ ਹਰਕਤ ਕਰੇ ਤਾਂ ਉਹ ਮਾਂ ਕਹਾਉਣ ਦੇ ਲਾਇਕ ਨਹੀਂ। ਇਹ ਇੱਕ ਕਲਯੁਗੀ ਮਾਂ ਹੈ, ਜਿਸ ਨੇ ਆਪਣੇ ਮਮਤਾ ਦੇ ਨਾਤੇ ਨੂੰ ਦਾਗ ਲਾਇਆ। ਇਸ ਦਿਲ ਦਹਿਲਾ ਦੇਣ ਵਾਲੀ ਘਟਨਾ ਉੱਤੇ ਤੁਹਾਡੀ ਕੀ ਰਾਏ ਹੈ? ਕੀ ਇਸ ਨਿਰਦਈ ਮਾਂ ਨੂੰ ਕਿਸੇ ਵੀ ਤਰੀਕੇ ਦੀ ਮਾਫੀ ਮਿਲਣੀ ਚਾਹੀਦੀ ਹੈ? ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸੋ।